ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਜਿਵੇਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਹੁਣ ਇਹ ਸਾਂਝੀ ਕੀਤੀ ਜਾ ਰਹੀ ਹੈ। ਆਓ ਅੱਜ ਇਸ ਬਾਣੀ ਦਾ ਅਗਲਾ ਛੰਤ ਜਿਹੜਾ ਹੈ ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਬਾਣੀ ਦੇ ਵਿੱਚ ਸਾਨੂੰ ਇਹ ਸਮਝ ਦਿੰਦੇ ਨੇ, ਸੋਝੀ ਦਿੰਦੇ ਨੇ ਕਿ ਪ੍ਰਮਾਤਮਾ ਪਰਮੇਸ਼ਰ ਦੀ ਬੰਦਗੀ ਜਿਹੜੀ ਹੈ, ਉਹਦੀ ਬੰਦਗੀ ਕਰਨ ਦੇ ਨਾਲ, ਉਹਦਾ ਨਾਮ ਜਪਣ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੋ ਸੁੱਖ ਹੀ ਨਹੀਂ ਇਕੱਲੇ ਪ੍ਰਾਪਤ ਹੁੰਦੇ, ਸਤਿਗੁਰੂ ਪਾਤਸ਼ਾਹ ਕਹਿੰਦੇ ਹਰ ਇੱਕ ਵਸਤੂ ਉਸ ਮਾਲਕ ਦੇ ਕੋਲੋਂ, ਪਰਮਾਤਮਾ ਦੇ ਕੋਲੋਂ ਪ੍ਰਾਪਤ ਹੋ ਜਾਂਦੀ। ਹੁਣ ਕੁਛ ਵਿਦਵਾਨ ਲੋਕ, ਸਿਆਣੇ ਲੋਕ ਇਸ ਤਰ੍ਹਾਂ ਵੀ ਕਹਿੰਦੇ ਹੁੰਦੇ ਸੀ ਵੀ ਕਿਸੇ ਦੇ ਹੱਥ ਦੇ ਵਿੱਚ, ਪੈਰ ਦੇ ਵਿੱਚ ਕਮਲ ਫੁੱਲ ਦੀਆਂ ਰੇਖਾਵਾਂ ਬਣ ਜਾਣ, ਉਹਨੂੰ ਪਦਮ ਕਹਿੰਦੇ ਸੀ। ਕਹਿੰਦੇ ਹੁੰਦੇ ਸੀ ਕਿ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ ਮਨੁੱਖ, ਉਹਦੇ ਹੱਥ ਵਿੱਚ ਜਾਂ ਫਿਰ ਪੈਰ ਦੇ ਵਿੱਚ ਉਹ ਪਦਮ ਬਣ ਜਾਂਦਾ। ਤੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹੇ ਸਖੀਏ, ਪਰਮਾਤਮਾ ਦੀ, ਪਰਮੇਸ਼ਰ ਦੀ ਬੰਦਗੀ ਕਰਨ ਦੇ ਨਾਲ ਮੇਰੈ ਹਾਥ। ਸਭ ਤੋਂ ਪਹਿਲਾਂ ਅਸੀਂ ਇਹਨਾਂ ਪਾਵਨ ਬਚਨਾਂ ਦਾ ਪਾਠ ਪੜ੍ਹੀਏ, ਕਿਵੇਂ ਪੜ੍ਹਨਾ ਹੈ। ਮੇਰੈ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਨਾ, ਬਾਸਉ ਸੰਗ ਗੋਪਾਲ ਸਗਲ ਸੁਖ ਰਾਸ ਹਰ, ਹਰਹਾਂ ਰਿੱਧ ਸਿੱਧ ਨਵ ਨਿਧ ਵਸਹਿ ਜਿਸ ਸਦਾ ਕਰ। ਇਸ ਤਰ੍ਹਾਂ ਪਾਠ ਉਚਾਰਨ ਇਹ ਜਿਹੜਾ ਪਾਵਨ ਸ਼ਬਦ ਹੈ ਇਹਦਾ ਕਰਨਾ ਹੈ। ਮੇਰਾ ਹਾਥ, ਹਾਥ ਦੇ ਥੱਥੇ ਨੂੰ ਸਿਹਾਰੀ ਲੱਗੀ ਹੋਈ ਹੈ, ਉਹਦਾ ਅਰਥ ਹੈ ਹੱਥ ਵਿੱਚ। ਮੇਰਾ ਹਾਥ ਪਦਮ, ਕਮਲ ਫੁੱਲ ਦੀਆਂ ਰੇਖਾਵਾਂ ਮੇਰੇ ਹੱਥ ਦੇ ਵਿੱਚ। ਆਂਗਨ ਸੁਖ ਵਾਸਨਾ, ਆਂਗਨ ਕਹਿੰਦੇ ਨੇ ਵਿਹੜੇ ਨੂੰ, ਸੁੱਖ ਬਹੁਵਚਨ ਸੁੱਖਾਂ ਦੀ ਵਾਸਨਾ ਮਤਲਬ ਸੁਗੰਧੀ। ਹੇ ਸਖੀਏ, ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ ਮੇਰੇ ਹੱਥ ਦੇ ਵਿੱਚ ਕੌਲ ਫੁੱਲ ਦੀ ਰੇਖਾ ਬਣ ਗਈ, ਭਾਵ ਮੈਨੂੰ ਲੋਕ ਭਾਗਾਂ ਵਾਲਾ ਕਹਿਣ ਲੱਗ ਪਏ, ਮੇਰੇ ਭਾਗ ਜਾਗ ਗਏ ਔਰ ਮੇਰੇ ਹਿਰਦੇ ਰੂਪੀ ਵਿਹੜੇ ਦੇ ਵਿੱਚ ਸੁੱਖਾਂ ਦੀ ਵਾਸਨਾ ਭਾਵ ਆਨੰਦ ਆ ਗਿਆ, ਆਨੰਦ ਦਾ ਖੇੜਾ ਆ ਗਿਆ, ਆਨੰਦ ਦੀ ਸੁਗੰਧੀ ਜਿਹੜੀ ਹੈ ਨਾ ਉਹ ਖਿਲਰ ਗਈ, ਉਹ ਖਿਲਰੀ ਪਈ ਹੈ। ਚਾਰ ਚਫੇਰੇ ਆਨੰਦ ਹੀ ਆਨੰਦ ਮੇਰੇ ਹਿਰਦੇ ਵਿੱਚ ਹੈ। ਸਖੀ, ਹੇ ਸਖੀ, ਮੋਰੇ ਕੰਠ ਰਤਨ, ਕੰਠ ਕਹਿੰਦੇ ਨੇ ਗਲ, ਕੰਠ ਵਿੱਚ, ਗਲ ਵਿੱਚ, ਤੇ ਰਤਨ, ਰਤਨ ਕਹਿੰਦੇ ਨੇ ਰਤਨਾਂ ਨੂੰ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਜਿਵੇਂ ਪਹਿਲੇ ਬੱਚਿਆਂ ਦੇ ਗਲ ਵਿੱਚ ਨਜ਼ਰ ਵੱਟੂ ਬਣਾ ਕੇ ਧਾਗਾ ਪਾ ਕੇ ਪਾ ਦਿੰਦੇ ਸੀ ਵੀ ਨਜ਼ਰ ਨਾ ਲੱਗੇ। ਸਤਿਗੁਰੂ ਪਾਤਸ਼ਾਹ ਕਹਿੰਦੇ ਮੇਰੇ ਗਲ ਦੇ ਵਿੱਚ ਨਾਮ ਦਾ ਰਤਨ ਲਟਕ ਰਿਹਾ ਹੈ ਜਿਹੜਾ ਮੈਨੂੰ ਨਜ਼ਰ ਤੋਂ ਬਚਾਉਂਦਾ ਹੈ। ਮੈਨੂੰ ਦੁਨਿਆਵੀ ਨਜ਼ਰ ਨਹੀਂ ਲੱਗਦੀ ਹੈ, ਬੇਕਾਰਾਂ ਦੀ ਨਜ਼ਰ ਵੀ ਨਹੀਂ ਲੱਗਦੀ, ਕਿਸੇ ਮਾੜੇ ਮਨੁੱਖ ਦੀ ਨਜ਼ਰ ਵੀ ਨਹੀਂ ਲੱਗਦੀ ਹੈ। ਤੇ ਮੇਰੇ ਗਲ ਦੇ ਵਿੱਚ ਨਾਮ ਰਤਨ ਪਰੋ ਹੋ ਗਿਆ, ਜਿਵੇਂ ਮਣਕਾ ਧਾਗੇ ਵਿੱਚ ਪਰੋ ਹੋ ਜਾਂਦਾ। ਮੇਰੇ ਗਲ ਦੇ ਵਿੱਚ ਨਾਮ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਕੰਠ ਦੇ ਵਿੱਚ ਚੱਲਦਾ ਰਹਿੰਦਾ। ਤੇ ਫਿਰ ਜਿਹਨੂੰ ਦੇਖ ਕੇ ਦੁੱਖ ਨੱਠ ਗਿਆ, ਜਿਹਨੂੰ ਦੇਖ ਕੇ ਦੁੱਖਾਂ ਦਾ ਨਾਸ਼ ਹੋ ਗਿਆ, ਦੁੱਖ ਨਾਸ਼ ਹੋ ਗਿਆ। ਹੁਣ ਹਿਰਦੇ 'ਚ ਦੁੱਖ ਨਹੀਂ ਹੈ, ਸੁੱਖ ਹੀ ਹੈ। ਵਾਸੋਂ ਸੰਗ ਗੋਪਾਲ, ਵਾਸੋਂ ਮੈਂ ਵਸਾਂ, ਮੈਂ ਵਸਦੀ ਹਾਂ, ਸੰਗ ਨਾਲ ਗੋਪਾਲ ਧਰਤੀ ਨੂੰ ਪਾਲਣ ਵਾਲਾ ਪਰਮਾਤਮਾ। ਹੁਣ ਗੁਰੂ ਦੀ ਮਿਹਰ ਦੇ ਸਦਕਾ, ਗੁਰੂ ਦੀ ਕਿਰਪਾ ਦੇ ਸਦਕਾ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਮੈਂ ਉਸ ਸ੍ਰਿਸ਼ਟੀ ਦੇ ਮਾਲਕ ਦੇ ਨਾਲ ਵਸਦੀ, ਭਾਵ ਉਸ ਮਾਲਕ ਨੂੰ ਮੈਂ ਉਹਦੀ ਜੀਵ ਰੂਪੀ ਇਸਤਰੀ ਹੋ ਕੇ ਅੰਗ ਸੰਗ ਸਮਝਦੀ, ਹਰ ਵੇਲੇ ਹਾਜ਼ਰ ਨਾਜ਼ਰ। ਕਿਹੜਾ ਪਰਮਾਤਮਾ? ਸਗਲ ਸੁਖ ਰਾਸ ਹਰ, ਰਾਸ ਹੁੰਦਾ ਰਾਸੀ, ਜਿਹੜਾ ਸਾਰੇ ਸੁੱਖਾਂ ਦੀ ਰਾਸ਼ੀ ਹੈ, ਪੂੰਜੀ ਹੈ, ਉਹ ਪਰਮਾਤਮਾ ਪਰਮੇਸ਼ਰ ਜਿਹੜਾ ਸਾਰੇ ਸੁੱਖ ਦੇਣ ਵਾਲਾ ਹੈ। ਕਹਿੰਦੇ ਨੇ ਮੈਂ ਉਹਦੇ ਨਾਲ ਹੁਣ ਵਸਦੀ ਹਾਂ, ਹਰ ਵੇਲੇ ਉਸ ਪਰਮਾਤਮਾ ਦੇ ਨਾਲ ਮੇਰਾ ਵਾਸਾ ਹੈ। ਹਰ ਹਾਂ ਰਿੱਧ ਸਿੱਧ ਨਵ ਨਿਧ, ਰਿੱਧੀ ਸਿੱਧੀਆਂ, ਰਿੱਧੀਆਂ ਸਿੱਧੀਆਂ ਦੁਨੀਆ ਦੇ ਨੌ ਖਜ਼ਾਨੇ, ਵਸਹਿ ਜਿਸ ਸਦਾ ਕਰ, ਜਿਸ ਮਾਲਕ ਦੇ ਹੱਥ ਦੇ ਵਿੱਚ ਵਸਦੀਆਂ ਰਿੱਧੀਆਂ ਸਿੱਧੀਆਂ, ਨਾਲੇ ਦੁਨੀਆ ਦੇ ਨੌ ਖਜ਼ਾਨੇ ਜਿਹਨਾਂ ਨੂੰ ਕਹਿੰਦੇ ਸਾਰੇ ਖਜ਼ਾਨੇ। ਤੇ ਮੈਂ ਉਸ ਪਰਮਾਤਮਾ ਦੇ ਨਾਲ ਵਸਦੀ ਹਾਂ, ਭਾਵ ਮੇਰਾ ਉਸ ਦੇ ਨਾਲ ਮਿਲਾਪ ਹੈ। ਇਸ ਕਰਕੇ ਮੇਰੇ ਵਿਹੜੇ ਦੇ ਵਿੱਚ, ਮੇਰੇ ਹਿਰਦੇ ਦੇ ਵਿੱਚ ਸੁੱਖਾਂ ਦੀ ਸਦਾ ਹੀ ਵਾਸ਼ਨਾ ਸੁਗੰਧੀ ਆਉਂਦੀ ਰਹਿੰਦੀ ਹੈ। ਤੇ ਮੇਰੇ ਗਲ ਦੇ ਵਿੱਚ ਨਾਮ ਪਰੋਤਾ ਗਿਆ ਉਸ ਪਰਮਾਤਮਾ ਦਾ, ਜਿਹਨੂੰ ਦੇਖ ਕੇ ਮੇਰੇ ਦੁੱਖ ਮਿਟ ਗਏ। ਉਸ ਪਰਮਾਤਮਾ ਦੀ ਬੰਦਗੀ ਕਰੀਏ, ਉਹਦਾ ਨਾਮ ਜਪੀਏ। ਉਹਦਾ ਨਾਮ ਜਪਣ ਦੇ ਨਾਲ ਦੁੱਖਾਂ ਦੀ ਨਿਵਰਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।